ਫਿਰੋਜ਼ਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਨਿੱਤ ਹੀ ਫਿਰੋਜ਼ਪੁਰ ਦੇ ਵਿੱਚੋਂ ਚੋਰੀਆਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ। ਅੱਜ ਮੈਂ ਫਿਰੋਜ਼ਪੁਰ ਦੇ ਕੱਚਾ ਜੀਰਾ ਰੋਡ ਦੇ ਗੁਰੂ ਨਗਰ ਦੇ ਵਿੱਚ ਖੜਾ ਵਾਂ। ਜਿਸ ਘਰ 'ਚ ਖੜ੍ਹਾ ਹਾਂ, ਇਸ ਘਰ ਦੇ ਵਿੱਚ ਪਿਛਲੇ ਕਰੀਬ 2 ਮਹੀਨੇ ਪਹਿਲਾਂ ਚੋਰੀ ਹੁੰਦੀ ਹੈ, ਪਰ ਅੱਜ ਤੱਕ ਇਹਨਾਂ ਦੀ ਸੁਣਵਾਈ ਨਹੀਂ ਹੋਈ। ਆਖਰ ਇਹਨਾਂ ਨੇ ਸਾਨੂੰ ਬੁਲਾਇਆ। ਕਿੰਨੀ ਚੋਰੀ ਹੋਈ ਹੈ, ਕੀ ਹੋਇਆ, ਪੁਲਿਸ ਕੋਲ ਕਿੰਨੀ ਵਾਰ ਗਏ ਆ, ਦਰਖਾਸਤ ਕਦੋਂ ਦਿੱਤੀ ਹੈ, ਸਾਰੀ ਗੱਲਬਾਤ ਅੰਦਰ ਜਾ ਕੇ ਆਪਾਂ ਪਰਿਵਾਰ ਦੇ ਜਿਹੜੇ ਮੈਂਬਰ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਘਰ ਦੇ ਵਿੱਚ ਚੋਰ ਆਖਰ ਵੜਿਆ ਤੇ ਕਿਹੜੇ ਪਾਸਿਓਂ ਵੜਿਆ, ਕਿਵੇਂ ਚੋਰੀ ਹੋਈ, ਕਿੰਨਾ ਚਿਰ ਹੋ ਗਿਆ ਚੋਰੀ ਹੋਈ ਨੂੰ?
ਮੈਂ 26 ਅਪ੍ਰੈਲ ਨੂੰ ਘਰੋਂ ਬਾਹਰ ਗਈ ਸੀਗੀ ਤੇ 8 ਮਈ ਨੂੰ ਘਰੇ ਆਈ ਸੀ, ਆਉਂਦੇ ਨੂੰ ਚੋਰੀ ਹੋਈ ਹੋਈ ਸੀਗੀ।
ਅੱਛਾ, ਕੀ ਕੀ ਚੀਜ਼ ਚੋਰੀ ਹੋਈ ਜੇ ਆਪਾਂ ਸਾਰਾ ਦੇਖੀਏ ਤਾਂ?
ਸਰ, ਆਪਣੇ ਤਿੰਨ ਏਸੀ, ਗੀਜ਼ਰ ਰਸੋਈ ਦਾ, ਰਸੋਈ ਦਾ ਫੈਨ, ਛੋਟੀਆਂ ਮੋਟੀਆਂ ਰਸੋਈ ਦੀਆਂ ਸਾਰੀਆਂ ਮਤਲਬ ਚੀਜ਼ਾਂ ਜੋ ਵੀ ਹੈ, ਹੋਰ ਆਪਣੇ ਪਿੱਤਲ ਦੇ ਭਾਂਡੇ ਜਿੰਨੇ ਵੀ ਸੀ ਉਹ ਸਾਰੇ ਚੋਰੀ ਹੋਏ ਆ। ਹੋਰ ਵੀ ਛੋਟਾ ਮੋਟਾ ਜੋ ਵੀ ਇਲੈਕਟ੍ਰੋਨਿਕ ਸਾਰਾ ਸਮਾਨ ਚੋਰੀ ਹੋਇਆ। ਸਰ, ਮੇਰੇ ਤਿੰਨ ਏਸੀ ਸੀਗੇ, ਰਸੋਈ ਦਾ ਗੀਜ਼ਰ, ਰਸੋਈ ਦਾ ਐਗਜ਼ਸਟ ਫੈਨ, ਚਿਮਨੀ ਵਗੈਰਾ ਅਤੇ ਪਿੱਤਲ ਦੇ ਭਾਂਡੇ, ਦੋ ਜੋੜੀ ਸੋਨੇ ਦੇ ਟੋਪਸ ਸੀਗੇ, ਨਗਦੀ ਨਹੀਂ ਸੀ ਘਰੇ ਹੈਗੀ। ਬਾਕੀ ਹੋਰ ਛੋਟਾ ਮੋਟਾ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਚੋਰੀ ਹੋਇਆ, ਕਿਚਨ ਦੇ ਸਮਾਨ ਚੋਰੀ ਹੋਏ, ਮਿਕਸੀਆਂ ਵਗੈਰਾ ਤੱਕ ਸਭ ਚੋਰੀ ਹੋਇਆ ਹੈ। ਹੋਰ LCD ਵਗੈਰਾ, ਤਿੰਨ ਏਸੀ ਸੀਗੇ, ਉਹ ਸਭ ਚੋਰੀ ਹੋ ਗਿਆ ਮੇਰੇ ਆਉਂਦੇ। ਹਾਂਜੀ, ਸਕੂਟਰੀ ਲੈ ਗਏ। ਸਾਡਾ ਇਨਵੇਟਰ ਬੈਟਰਾ ਨਵਾਂ ਰਖਾਇਆ ਸੀ ਮੈਂ, ਮਹੀਨਾ ਡੇਢ ਹੋਇਆ ਸੀ, ਉਹ ਵੀ ਪੂਰਾ ਸੈੱਟ ਦਾ ਸੈੱਟ ਲੈ ਗਏ, ਸਕੂਟਰੀ ਵੀ ਲੈ ਗਏ ਆ।
ਅਪਰੋਕਸੀਮੇਟ ਕਿੰਨੇ ਦੀ ਅਮਾਉਂਟ ਹੋਊਗੀ ਸਾਰਾ, ਕਿੰਨੇ ਦੀ ਰਕਮ ਦਾ ਸਾਰਾ ਸਮਾਨ ਹੋਊਗਾ?
3-4 ਲੱਖ ਤੋਂ ਉੱਪਰ ਹੀ ਹੋਏਗਾ ਪਲੱਸ। ਹਾਂਜੀ।
ਤੇ ਤੁਸੀਂ ਕੋਈ ਇੱਕ ਚੀਜ਼ ਮੈਂ ਪੁੱਛਣੀ ਚਾਹਾਂਗਾ ਵੀ ਤੁਸੀਂ ਲੌਕ ਨਹੀਂ ਲਾ ਕੇ ਗਏ ਸੀ, ਸਕੂਟਰੀ ਕਿਹੜੀਆਂ ਕੰਧਾਂ ਤੋਂ ਚੱਕ ਕੇ ਲੈ ਗਏ?
ਲੋਕ ਲਾ ਕੇ ਗਏ ਸੀ, ਡਬਲ ਚਾਬੀਆਂ ਮੇਰੀਆਂ ਘਰੇ ਸੀਗੀਆਂ, ਇੱਕ ਸਿੰਗਲ ਚਾਬੀਆਂ ਮੈਂ ਨਾਲ ਲੈ ਗਈ ਸੀ। ਸਰ, ਮੈਨੂੰ ਨਹੀਂ ਪਤਾ ਬਾਹਰੋਂ ਕਿੱਧਰ ਦੀ ਆਏ ਕਿੱਧਰ ਦੀ ਨਹੀਂ। ਜਦੋਂ ਮੈਂ ਆ ਕੇ ਮੇਨ ਗੇਟ ਖੋਲ੍ਹਿਆ, ਲੋਕ ਮੈਂ ਖੁਦ ਆਪ ਆਪ ਕੇ ਖੋਲ੍ਹਿਆ, ਆਉਂਦਿਆਂ ਨੂੰ ਬਾਕੀ ਸਾਰਾ ਲੋਕ ਟੁੱਟੇ ਹੋਏ ਸੀਗੇ। ਹਾਂਜੀ।
ਨਹੀਂ, ਸਕੂਟੀ ਕਿੱਧਰੋਂ ਕੱਢ ਕੇ ਲੈ ਗਏ ਜੀ?
ਸਰ, ਮੈਂ ਨਹੀਂ ਜਾਣਦੀ ਕਿੱਧਰੋਂ ਕੱਢ ਕੇ ਲੈ ਕੇ ਗਏ, ਕਿਉਂਕਿ ਡਬਲ ਚਾਬੀ ਬਾਹਰ ਦੀ ਟੰਗੀ ਹੋਈ ਸੀ ਘਰੇ।
ਅੱਛਾ, ਜਿਹੜੀ ਬਾਹਰਲੇ ਗੇਟ ਦੀ ਚਾਬੀ ਤੁਹਾਡੇ ਅੰਦਰ ਹੀ ਸੀ?
ਹਾਂਜੀ, ਅੰਦਰ ਟੰਗੀ ਹੋਈ ਸੀਗੀ। ਹਾਂਜੀ।
ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਹੈ, ਕਿਹੜੇ ਥਾਣੇ ਦਿੱਤੀ ਹੈ?
ਸਰ, ਸਿਟੀ ਥਾਣੇ ਦਿੱਤੀ ਹੈ। ਪਹਿਲੇ ਕੁਛ ਦਿਨ ਸਾਡੀ ਸੁਣਵਾਈ ਨਹੀਂ ਹੋਈ, ਫਿਰ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ। ਉਸ ਤੋਂ ਬਾਅਦ ਉਹਨਾਂ ਨੇ ਐਸਐਸਪੀ ਸਾਹਿਬ ਨੇ ਉੱਪਰ ਫੋਨ ਕੀਤਾ, ਫਿਰ ਇਹਨਾਂ ਨੇ ਪੁੱਛਿਆ ਦੱਸਿਆ ਹੈ, ਉਸ ਤੋਂ ਬਾਅਦ ਪਰਚਾ ਕੱਟਿਆ ਗਿਆ ਸਾਡਾ, ਉਸ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਹਾਨੂੰ ਚੋਰਾਂ ਬਾਰੇ ਕੋਈ ਪਤਾ ਲੱਗਾ ਕਿ ਕਿਤੇ ਚੋਰ ਫੜੇ ਗਏ ਹੋਣ ਜਾਂ?
ਚੋਰਾਂ ਬਾਰੇ ਸਾਨੂੰ ਪਤਾ ਲੱਗਾ, ਸਾਡਾ ਕੋਈ ਆਪਣਾ ਹੈਗਾ ਸੀਗਾ ਪਰਸਨਲ ਰਿਸ਼ਤੇਦਾਰ, ਉਹਨਾਂ ਨੇ ਪਤਾ ਕਰਾਇਆ ਵੀ ਉਹ ਕੁਲਗੜੀ ਥਾਣੇ 'ਚ ਚੋਰ ਫੜੇ ਸੀ। ਉਹਨਾਂ ਨੇ ਉਹਨਾਂ ਕੋਲ ਤਫਤੀਸ਼ ਕੀਤੀ ਹੈ, ਉਹ ਮੰਨ ਗਏ ਸੀ ਅਸੀਂ ਗੁਰੂ ਨਗਰ ਚੋਰੀ ਕੀਤੀ ਹੈ। ਅਸੀਂ ਸਿਟੀ ਥਾਣੇ ਵਾਲਿਆਂ ਨੂੰ ਵੀ ਆ ਕੇ ਦੱਸਿਆ ਵੀ ਉੱਥੇ ਚੋਰ ਹੈਗੇ ਆ, ਪਰ ਇਹਨਾਂ ਨੇ ਤਦ ਵੀ ਕੁਛ ਨਹੀਂ ਕੀਤਾ।
ਅੱਛਾ, ਤੁਹਾਡੇ ਦੱਸਣ ਦੇ ਬਾਵਜੂਦ ਵੀ ਇਹਨਾਂ ਕੁਝ ਨਹੀਂ
ਨਹੀਂ, ਨਹੀਂ ਜੀ, ਕੁਛ ਨਹੀਂ ਕੀਤਾ ਇਹਨਾਂ ਨੇ। ਅੱਜ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਂਜੀ ਸਰ, ਮੈਂ ਦੱਸਣਾ ਭੁੱਲ ਗਈ ਸੀ, ਮੇਰੇ ਦੋ ਭਰੇ ਸਿਲੰਡਰ, ਚੁੱਲ੍ਹਾ, ਗਰੋਸਰੀ ਦਾ ਜਿੰਨਾ ਵੀ ਸਮਾਨ ਸੀ ਸਾਰਾ ਚੋਰੀ ਹੋਇਆ। ਘਿਓ, ਦੇਸੀ ਘਿਓ ਤੱਕ ਸਭ ਕੁਝ ਚੋਰੀ ਕਰਕੇ ਲੈ ਗਏ ਆ ਸਰ। ਹੋਰ ਵੀ ਛੋਟੇ ਮੋਟੇ ਜੋ ਵੀ ਉਹਨਾਂ ਨੂੰ ਮਿਲਿਆ ਨਾ, ਸਭ ਕੁਝ ਲੈ ਗਏ ਆ।
ਇਹ ਪੁਲਿਸ ਵਾਲੇ ਇੱਥੇ ਆਏ ਸੀ ਵੈਸੇ ਕਿ ਆਏ ਹੀ ਨਹੀਂ?
ਸਰ, ਆਏ ਸੀ, ਉਹ ਇੱਕ ਵਾਰੀ ਵੀਡੀਓ ਬਣਾ ਕੇ ਲੈ ਗਏ, ਦੁਬਾਰਾ ਨਹੀਂ ਆਏ। ਸਾਨੂੰ ਕਹਿੰਦੇ ਸੀਗੇ ਵੀ ਤੁਸੀਂ ਆ ਸਾਨੂੰ ਚੌਂਕੀਦਾਰ ਦਾ ਨੰਬਰ ਦਿਓ, ਚੌਂਕੀਦਾਰ ਦਾ ਪਤਾ ਐਡਰੈਸ ਕਰਕੇ ਦੱਸੋ। ਸਰ, ਮੈਂ ਇਕੱਲੀ ਲੇਡੀ, ਮੈਂ ਐਡਰੈਸ ਕਿਹਦਾ ਦੱਸਾਂ, ਕਿਹਦਾ ਨਾਂ ਦੱਸਾਂ? ਮੈਨੂੰ ਕੀ ਪਤਾ ਚੌਂਕੀਦਾਰ ਕਿੱਥੇ ਰਹਿੰਦਾ ਹੈ। ਸਰ, ਬਾਕੀ ਜਿਨ੍ਹਾਂ 'ਤੇ ਮੈਨੂੰ ਸ਼ੱਕ ਸੀ ਉਹਨਾਂ ਨੂੰ ਮੈਂ ਉਹਨਾਂ ਦੇ ਨਾਮ ਲਿਖਾਏ ਸੀ, ਪਰ ਪੁਲਿਸ ਨੇ ਕੁਛ ਨਹੀਂ ਕੀਤਾ। ਹਾਂਜੀ, ਪੁਲਿਸ ਨੇ ਸਾਰੀ ਸਥਿਤੀ ਦੇਖੀ, ਉਹਨਾਂ ਨੇ ਕਿਹਾ ਸੀ ਤੁਸੀਂ ਸਮਾਨ ਨਾ ਛੇੜਿਓ। ਉਹਨਾਂ ਨੇ ਆਪਦੀ ਵੀਡੀਓ ਬਣਾ ਲਈ। ਅਸੀਂ ਦੁਬਾਰਾ ਫਿਰ SHO ਸਾਹਿਬ ਨੂੰ ਮਿਲਣ ਗਏ ਸੀ, ਉਹਨਾਂ ਨੇ ਕਿਹਾ ਵੀ ਅਸੀਂ ਡੰਪ ਕਰਾਂਗੇ ਆ ਕੇ, ਪਰ ਅਸੀਂ 10 ਹਫ਼ਤਾ 10 ਦਿਨ ਸਮਾਨ ਨਹੀਂ ਚੱਕਿਆ। ਉਹ ਕੋਈ ਨਾ ਕੋਈ ਡੰਪ ਕਰਨ ਆਏ, ਕਿਸੇ ਤਰ੍ਹਾਂ ਦਾ ਕੋਈ ਜਾਇਜ਼ਾ ਲੈਣ ਨਹੀਂ ਆਏ। ਫਿਰ ਮਜਬੂਰਨ ਅਸੀਂ SSP ਸਾਹਿਬ ਨੂੰ ਮਿਲੇ ਸੀ, ਪਰ ਸਾਡੀ ਸੁਣਵਾਈ ਫਿਰ ਵੀ ਨਹੀਂ ਹੋਈ। ਸਰ, ਸਾਡੇ ਤੋਂ ਬਾਅਦ ਜਿਹੜੀ ਚੋਰੀ ਹੋਈ ਹੈ, ਜਿਹ 'ਚ ਸਾਡੇ ਚੋਰ ਫੜੇ ਹੋਏ ਆ, ਉਹਨਾਂ ਦੀ ਸੁਣਵਾਈ ਹੋਈ। ਕੀ ਗੱਲ, ਉਹ ਕੋਈ ਸਰਕਾਰੀ ਮੁਲਾਜ਼ਮ ਸੀ, ਇਸ ਕਰਕੇ ਅਸੀਂ ਆਮ ਜਨਤਾ ਸਾਡੀ ਸੁਣਵਾਈ ਤਾਂ ਨਹੀਂ ਹੋ ਰਹੀ? ਸਰ, ਮੇਰਾ ਇੰਨਾ ਸਮਾਨ ਲੈ ਗਏ ਆ, ਚਾਦਰਾਂ ਤੱਕ ਵੀ ਘਰ ਦੀਆਂ ਲੈ ਗਏ, ਜੋ ਛੋਟਾ ਮੋਟਾ ਸਭ ਕੁਝ ਲੈ ਗਏ। ਕੀ ਗੱਲ, ਮੈਨੂੰ ਘਰੇ ਜ਼ਰੂਰਤ ਨਹੀਂ ਹੈ? ਮੈਂ ਇਕੱਲੀ ਰਹਿੰਦੀ, ਮੈਨੂੰ ਘਰ 'ਚ ਖਤਰਾ ਵੀ ਹੈ। ਹੁਣ ਜੇ ਇੱਕ ਵਾਰੀ ਚੋਰੀ ਹੋਈ, ਹੋ ਸਕਦਾ ਦੁਬਾਰਾ ਫਿਰ ਵੀ ਆ ਸਕਦੇ ਆ। ਪਰ ਸਰ, ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਮੈਨੂੰ ਇਨਸਾਫ ਚਾਹੀਦਾ ਹੈ।
ਇਨਸਾਫ ਦੀ ਉਮੀਦ ਤਾਂ ਸਾਨੂੰ ਥੋੜ੍ਹੀ ਘੱਟ ਹੀ ਲੱਗਦੀ, ਕਿਉਂਕਿ ਜੇਕਰ ਤਾਂ ਕੋਈ ਤਗੜਾ ਬੰਦਾ ਹੋਵੇ, ਕੋਈ ਜਿਵੇਂ ਆਪਾਂ ਕਹਿ ਦਈਏ ਵੀ ਆ ਤਾਨੀਆਂ ਦੇ ਪਿਤਾ ਦੀ ਨੂੰ ਗੋਲੀਆਂ ਵੱਜੀਆਂ, ਉਹਦੇ ਤਾਂ ਸਾਰਾ ਸਿਹਤ ਮੰਤਰੀ ਤੱਕ ਆ ਚੁੱਕੇ, ਪਹੁੰਚ ਚੁੱਕੇ ਉੱਥੇ, ਉਹਦਾ ਪਤਾ ਲੈਣ ਪਹੁੰਚ ਚੁੱਕੇ ਆ। ਇਸ ਕੱਲੀ ਔਰਤ ਤੋਂ ਕੋਈ ਇਨਸਾਫ ਮਿਲਣ ਦੀ ਸਾਨੂੰ ਆਸ ਨਹੀਂ ਲੱਗਦੀ, ਕਿਉਂਕਿ ਜਦੋਂ ਵੀ ਥਾਣੇ ਜਾਂਦੇ ਹਾਂ, ਘੱਟੋ ਘੱਟ ਅਸੀਂ 10 ਦਿਨ ਲਗਾਤਾਰ ਥਾਣੇ ਜਾਂਦੇ ਰਹੇ ਹਾਂ, ਪਰ ਸਾਨੂੰ ਹਰ ਵਾਰ ਇੱਕੋ ਲਾਰਾ ਹੀ ਮਿਲਦਾ ਰਿਹਾ, ਅੱਜ ਸਵੇਰ ਸ਼ਾਮ, ਅੱਜ ਸਵੇਰ ਸ਼ਾਮ। ਜੇ ਰਮਨ ਭੰਡਾਰੀ ਜੀ ਨੂੰ ਮਿਲੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਚੌਂਕੀਦਾਰ ਦਾ ਨੰਬਰ ਸਾਨੂੰ ਆਪ ਪਤਾ ਕਰਕੇ ਦਿਓ। ਜੇ ਅਸੀਂ ਨੰਬਰ ਪਤਾ ਕਰਨਾ ਚੌਂਕੀਦਾਰ ਦਾ, ਅਸੀਂ ਚੋਰ ਫੜਨੇ ਆ, ਫਿਰ ਇਸ ਪੁਲਿਸ ਮੁਲਾਜ਼ਮਾਂ ਦਾ ਕੀ ਫਾਇਦਾ? ਇਹਨਾਂ ਕੋਲੋਂ ਇਹ ਤਨਖਾਹਾਂ ਕਿਹੜੀ ਕਿਹੜੀ ਗੱਲ ਦੀਆਂ ਲੈਂਦੇ ਆ? 80-80 ਹਜ਼ਾਰ ਇਹਨਾਂ ਦੀਆਂ ਤਨਖਾਹਾਂ। ਇਹਨਾਂ ਦੀ ਤਨਖਾਹਾਂ ਲੈਣ ਦੇ ਬਾਵਜੂਦ ਵੀ ਸਾਨੂੰ ਇਨਸਾਫ ਆਮ ਲੋਕਾਂ ਨੂੰ ਮਿਲਣਾ ਹੀ ਨਹੀਂ, ਤੇ ਫਿਰ ਸਾਨੂੰ ਇਹਨਾਂ ਸਰਕਾਰਾਂ ਦਾ, ਇਹਨਾਂ ਪੁਲਿਸ ਮੁਲਾਜ਼ਮਾਂ ਦਾ ਕੋਈ ਫਾਇਦਾ ਹੈ ਤਾਂ ਤੁਸੀਂ ਦੱਸ ਸਕਦੇ।
ਹੁਣ ਤੁਹਾਡੀ ਮੰਗ ਕੀ ਹੈ ਵੈਸੇ?
ਸਾਡੀ ਮੰਗ ਹੈ ਵੀ ਸਾਡਾ ਜਿਹੜਾ ਸਮਾਨ ਨੁਕਸਾਨ ਹੋਇਆ 3 ਤੋਂ 4 ਲੱਖ ਦਾ, ਜਿੰਨਾ ਸਾਡਾ ਸਮਾਨ ਉਹ ਥਾਣਾ ਕੁੱਲ ਗਲੀ ਦੇ ਵਿੱਚ ਜਿਹੜੇ ਚੋਰ ਫੜੇ ਗਏ ਆ, ਉਹਨਾਂ ਤੋਂ ਸਾਡਾ ਜੋ ਵੀ ਹੈਗਾ ਪੁੱਛ ਗਿੱਛ ਕਰਕੇ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ।